ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ?
62838 71527।
ਪਹਿਲਾ ਨੰਬਰ ਤੇ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ, ਜਰਸੀ ਚ ਆ ਗਈ ਹਨਾ?
ਹਾਂ ਬਾਈ, ਜਰਸੀ ਦਾ।
ਹਲਕਾ ਜਿਹਾ ਕ੍ਰੋਸਪੰਡ ਹੈਗਾ ਵਿੱਚ।
ਹਾਂ, ਹੈਗੀ ਜੀ।
ਤੇ ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਬਾਈ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇੱਕ ਹਫ਼ਤਾ ਹੋ ਗਿਆ ਸੂਈ ਨੂੰ ਬਾਈ, 8-9 ਦਿਨ ਹੋ ਗਏ ਉਹਨੂੰ ਵੀ।
ਮਗਰ ਆ ਗਈ ਬੱਚੀ ਹਨਾ?
ਮਗਰ ਬੱਚੀ ਆ ਬਾਈ, ਬੱਚੀ ਬਹੁਤ ਆਉਂਦੀ ਆ।
ਸੋ ਬੱਚੀ ਦੇਖੋ ਯਾਰ, ਬੜੀ ਪਿਆਰੀ ਬੱਚੀ ਹੈ ਮਗਰ ਹਨਾ। ਸੇਮ ਇਦਾਂ ਦੀ ਬੱਚੀ ਆ ਗਈ ਜਰਸੀ ਕੈਟਾਗਰੀ ਚ।
ਹਾਂ, ਬੱਚੀ ਤਾਂ ਮਤਲਬ ਕ੍ਰਾਸ ਨਹੀਂ, ਬੱਚੀ ਪਿਓਰ ਜਰਸੀ ਵੀ ਹੈਗੀ, ਕ੍ਰਾਸ ਆ।
ਕਿੰਨਾ ਦੁੱਧ ਹਾਜ਼ਰ ਹੁਣ?
ਦੁੱਧ ਬਾਈ ਜਿੱਦਾਂ ਆਪਾਂ ਆਪਣੇ ਕੋਲ 3 ਦਿਨ ਹੋ ਗਏ ਨੂੰ।
ਠੀਕ ਹੈ।
ਦੁੱਧ ਜਿੱਦਾਂ ਆਪਾਂ ਲੈਤੀ ਸੀ 20 ਲੀਟਰ ਮਿਣ ਕੇ।
ਠੀਕ ਹੈ।
ਜਿਵੇਂ ਆਪ ਮੰਨ ਲਓ ਅਗਲੇ ਕੋਲ ਡੰਗ ਤੋਂ ਡੰਗ ਚੋ ਕੇ ਲੈਤੀ ਸੀ 20 ਲੀਟਰ। ਕਈ ਵਾਰ ਕੁਛ ਉਪਰਾ ਕਰ ਦਿੰਦਾ ਜਾਂ ਉੱਥੇ ਬੁੜੀਆਂ ਚੋਂਦੀਆਂ ਸੀ, ਇੱਥੇ ਹੁਣ ਬੰਦੇ ਦੀ ਚਵਾਈ ਦਾ ਫਰਕ ਪੈ ਜਾਂਦਾ।
ਠੀਕ ਹੈ। ਠੀਕ ਹੈ।
ਹੁਣ ਯਾਨੀ ਕਿ 16-17 ਲੀਟਰ ਹੈਗਾ ਜੀ, 16 ਤੋਂ ਬਾਹਰ ਹੀ ਇੱਕ ਨੰਬਰ ਆ ਜੀ ਚੋਣ ਇੱਕ ਨੰਬਰ ਆ ਬਾਈ ਯਾਰ, ਕੋਈ ਹੱਥ ਨਹੀਂ ਆਉਂਦਾ।
16 ਲੀਟਰ ਨਿਬੜਨ ਵਾਲਾ ਹੈਗਾ ਜਮਾਂ। ਚੋਣ ਚਵਾ ਦੀ ਕਿਵੇਂ ਆ? ਤਾਰਾ ਤੁਰਾ ਵਧੀਆ। ਤੇ ਰੇਟ ਇਹਦਾ ਜੈਨੂਅਨ ਜਾ?
ਰੇਟ ਬਸ 67,000 ਰੁਪਏ ਦੀ ਦੇਵਾਂਗੇ ਬਾ ਮੌਕੇ ਤੇ ਥੋੜਾ ਮਾਨਤਾਨ ਕਰ।
ਮਾਨਤਾਨ ਹੋ ਜਾਊਗਾ? ਤੋਰ ਦੀ ਬਾਤ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬਲੀ ਵੀ, ਅੱਗੇ ਪਿੱਛੇ ਦਾ ਲੇਵਾ ਫਿਟਨੈਸ ਵਾਲਾ। ਤੇ 67,000 ਰੁਪਏ ਵੀਰ ਨੇ ਕੀਤੀ ਕੀਮਤ, ਥੋੜਾ ਬਹੁਤਾ ਮਾਨਤਾਨ ਵਿੱਚੋਂ ਹੋ ਜੂ। ਤੇ ਚੋਣ ਚਵਾ ਦੀ ਜਮਾ ਇੱਕ ਨੰਬਰ ਆ। ਤੇ ਜਰਸੀ ਚ ਆ ਗਈ ਬੈੜ ਇਹ, ਸੂਈ ਸਵਾਈ ਹਫਤਾ ਹੋ ਗਿਆ ਸੂਈ ਨੂੰ, ਮਗਰ ਬੱਚੀ ਆ ਤੇ ਸਾਫ ਸੁਥਰੀ। ਸੋ ਸਵੇਰ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ, ਉਸ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ ਹਨਾ। ਸੋ ਥਣ ਦੇਖੋ ਚਾਰੇ ਨਿਕਲਵੇਂ, ਜਮਾ ਹੱਥੀ ਚਵਾਈ ਵਾਲਾ ਥਣ ਆ, ਜਮਾ ਚਾਰੇ ਨਿਖੜਵੇਂ ਸਾਫ ਸੁਥਰੇ। ਤੇ ਮਗਰ ਆ ਗਈ ਇਹਦੇ ਬੱਚੀ, ਦੇਖ ਸਕਦੇ ਹੋ, ਬੱਚੀ ਵੀ ਬੜੀ ਪਿਆਰੀ ਆ। ਤੇ ਅੱਗੇ ਬਾਈ ਜੀ 2 ਨੰਬਰ ਤੇ ਦੇਖੀਏ ਨਾ ਆਪਾਂ, ਜਿਹੜੀ ਕਾਫੀ ਕਲਰ ਚ ਆ ਗਈ ਹੈ ਨਾ।
ਹਾਂ ਬਾਈ, ਇਹ ਵੀ ਦੂਜਾ ਸੂਆ ਬਾਈ।
ਕਹਿ ਦਿਨ ਲੈਂਦੀ ਹੈ?
ਇਹ ਲੈਂਦੀ ਆ 5-4 ਦਿਨ ਲੈ ਜਾਓ ਜੀ, ਮੱਟਾ ਢੁੱਲ ਪਈ ਹੈ ਇਹਦੇ।
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ 20 ਤੋਂ ਬਾਹਰ ਬਾਹਰ ਚੱਲਣਾ ਜੀ, 20 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਚੱਲੂ, 20 ਤੋਂ ਬਾਹਰ, 22 ਦੇ ਤੇ 24 ਦੇ।
ਤੇ ਜੋ ਵੀ ਫੈਟ ਵਾਲਾ ਦੁੱਧ ਆਣਾ।
ਜੋ ਵੀ ਫੈਟ ਵਾਲਾ, ਚਵਾਈ ਚੂਈ ਨੂੰ ਵਧੀਆ ਨਿਕਲੂ ਬੜਾ ਨਹੀਂ।
ਠੀਕ ਹੈ। ਰੇਟ ਇਹਦਾ ਕੀ ਰੱਖਿਆ ਆਪਾਂ?
ਇਹ ਆਪਾਂ ਜੱਸ ਨੂੰ ਵੀ 65,000 ਰੁਪਏ ਦੀ ਦੇਵਾਂਗੇ।
65,000 ਦੀ। ਤੋਰੀ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਤੇ ਵਹਿੜ ਦੇਖ ਸਕਦੇ ਹੋ, ਆਪਣੀ ਕਾਫੀ ਕ੍ਰਾਸ ਦੇ ਵਿੱਚ ਆ ਗਈ ਜਮਾਂ, ਦੂਜਾ ਸੂਆ ਸੂੰਦੀ ਪਈ ਆ ਤੇ ਹਫਤਾ ਲੈ ਜੂ ਹਨਾ ਵੀਰੇ?
ਲੈ ਜੂ ਬਾਈ, ਹਫ਼ਤੇ ਦੇ ਅੰਦਰ ਅੰਦਰ ਸੂਈ।
ਠੀਕ ਆ। ਠੀਕ ਆ, 5-6 ਦਿਨ ਇਹਦੇ ਸੂਣ ਚ ਬਾਕੀ ਆ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਰੇਟ ਇਹਦਾ 65,000 ਆ, 65 ਦੇ ਵਿੱਚੋਂ ਨਰਮ ਮੌਕੇ ਤੇ ਹੋ ਜੂਗੀ। ਤੇ ਅੱਗੇ ਪਿੱਛੇ ਲੇਵਾ ਫਿਟਨੈਸ ਵਾਲਾ, ਫੈਟ ਵਾਲਾ ਦੁੱਧ ਪਾਊਗੀ ਤੇ 20 ਕਿਲੋ ਤੋਂ ਬਾਹਰ ਆਰਾਮ ਨਾਲ ਚੱਲੂਗੀ, 20 ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ। ਸੋ 62838 71527, ਦੋ ਬੜਾ ਦਿਖਾ ਦਿਆ ਮੈਂ, ਇੱਕ ਤਾਜੀ ਸੂਈ ਵੀ ਤੇ ਇੱਕ ਗੱਭਣ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।